ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਬਿੱਟੂ ਦੇ ਕੋਲ ਪਹੁੰਚੇ ਆ ਤੇ ਇੱਕ ਹੀ ਆ ਮੱਝ, ਵਹਿੜਾਂ ਵਹੇ ਹੈਗੀਆਂ ਖਲੋ ਕੇ ਜਿਹੜੀਆਂ ਪਾਉਣੀਆਂ ਕੱਚੀਆਂ ਦੱਸਦੇ ਨੇ। ਮੈਂ ਦੀ ਜਿਹੜੀ ਤਿਆਰੀ ਆ, ਕੋਈ ਦਸ ਤੋਂ ਪੰਦਰਾਂ ਦਿਨ ਸਮਾਂ ਬਾਕੀ ਰਹਿ ਗਿਆ ਸੂਣ ਦੇ ਵਿੱਚ। ਵਧੇਰੇ ਜਾਣਕਾਰੀ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਜੇ?
ਠੀਕ ਠਾਕ, ਵਧੀਆ ਦਲੇਰ ਸਿੰਘ।
ਵਧੀਆ ਚਾਹੀਦੇ ਆ। ਤੇ ਨਾਮ?
ਨਾਮ ਸਰਬਜੀਤ ਸਿੰਘ।
ਠੀਕ ਆ, ਛੋਟਾ ਬਿੱਟੂ ਵੀ ਕਹਿ ਦਿੰਦੇ ਆ ਨਾ?
ਹਾਂ, ਬਿੱਟੂ ਕਹਿੰਦੇ ਆ।
ਹਾਂ, ਪਿੰਡ ਵਲਟੋਹਾ,
ਪਿੰਡ ਵਲਟੋਹਾ, ਬਿੱਟੂ ਡੀਪੂ ਵਾਲਾ ਪੁੱਛ ਕੇ ਜਿੱਥੋਂ ਮਰਜ਼ੀ ਆ ਜਿਹੜਾ।
ਹਾਂ, ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ ਕੀ ਆ?
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਨੌ ਡਬਲ ਜ਼ੀਰੋ ਪੰਜ ਸੌ ਪੰਤਾਲੀ।
ਹਾਂ, ਠੀਕ ਹੈ ਜੀ। ਇੱਕੋ ਫਿਰ ਮੈਂ ਹੀ ਪਾਉਣੀ ਆ।
ਮੈਂ ਹੀ ਪਾਉਣੀ ਕੱਲੀ।
ਠੀਕ ਆ, ਤੇ ਤਿਆਰੀ ਤੇ ਆ?
ਹਾਂ, ਤਿਆਰੀ ਤੇ ਮੱਝ ਬਸ।
ਸਮਾਂ ਕਿੰਨਾ ਕੁ ਤੁਹਾਡੇ ਆਈਡੀਏ ਨਾਲ ਜਿਹੜਾ?
ਸਮਾਂ ਦਸ ਕੁ ਦਿਨ ਤੇ ਲੈ ਜਾਊ, ਦਸਾਂ ਦਾ ਉੱਤੇ ਲੈ ਜਾਊਗੀ ਚਾਰ ਪੰਦਰਾਂ ਕਰ ਸਕਦੀ ਆ।
ਦਸ ਤੋਂ ਪੰਦਰਾਂ ਵੀ ਖੜ ਸਕਦੀ ਹੈ ਨਾ? ਬਿਲਕੁਲ, ਦਸ ਤੋਂ ਪੰਦਰਾਂ ਪਲੱਸ ਵੀ ਖੜ ਸਕਦੀ। ਕਿੰਨਾ ਦੁੱਧ ਭਾਂਡੇ 'ਚ ਬਾਈ ਜੀ ਪਾਇਆ ਹੋਊਗਾ?
ਭਾਂਡੇ 'ਚ ਦੁੱਧ ਇਹਨੇ ਪਾਇਆ ਚੌਦਾਂ ਲੀਟਰ।
ਚੌਦਾਂ ਲੀਟਰ। ਐਰ ਕੀ ਕਿੰਨਵਾਂ ਸੂਆ ਹੋਊਗੀ?
ਹਾਂ, ਤੀਸਰਾ।
ਤੀਸਰਾ। ਇਹ ਦੂਜੇ ਸੂਏ ਦਾ ਰਿਕਾਰਡ ਚੌਦਾਂ ਦਾ ਨਾ।
ਹਾਂ
ਚਲੋ ਤੋਰਾ ਤਾਰਾ ਕਰਵਾਈਏ ਇੱਕ ਖੋਲ ਕੇ ਚੈੱਕ।
ਹਾਂ, ਚੌਦਾਂ ਦਾ
ਮੈਂ ਸੱਜਣੋ ਚੰਗੀ ਜੰਮੀ ਪਲੀ ਆ, ਚੰਗੇ ਲੇਵੇ ਵਾਲੀ, ਲੇਵਾ ਖੁੱਲਾ ਆ, ਬਾਡੀ ਬਣਤਰ ਵੀ ਚੰਗੀ ਆ।
ਤੋਰ ਕਰਾ ਦੇਣੇ।
ਸਿੰਗ ਮੂੰਹ ਦੀ ਫੇਸ ਕੁਆਲਿਟੀ ਤੁਸੀਂ ਆਪ ਵੇਖ ਸਕਦੇ, ਬਿਲਕੁਲ ਨਿੱਕਾ ਸਿੰਗ ਆ ਗੋਲ, ਤੇ ਹਾਈਟ ਹੂਟ ਵੀ ਚੰਗੀ, ਜੰਮੀ ਪਲੀ ਆ, ਸਾਂਭੀ ਆ ਕਿਸੇ ਨੇ ਪੂਰੀ ਦਿਲੋਂ।
ਪੂਰੀ ਸੋਹਣੀ ਮੱਝ।
ਹੂੰ ਦੁੱਧ ਚੌਦਾਂ ਕਿਲੋ ਭਾਂਡੇ 'ਚ ਪਾਇਆ ਹੈ। ਚੌਦਾਂ ਪੰਦਰਾਂ ਦੀ ਉਮੀਦ ਕਰਦੇ ਕਿ ਐਰਕੀ ਵੀ ਜਿਹੜਾ ਭਾਂਡੇ 'ਚ ਪਾਊਗੀ। ਬਾਕੀ ਪੰਦਰਾਂ ਦਿਨ ਲੈ ਗਈ ਤੇ ਮੈਂ ਪੂਰੇ ਥੱਲਿਓਂ ਲੇਵੇ ਵਾਲੇ ਵੱਟ ਕੱਢ ਦੂਗੀ।
ਲੈ ਜਾਣੇ ਲੈ ਜਾਣੇ।
ਲਓ ਜੀ, ਲਓ ਤੋਰਾ ਤਾਰਾ ਬਹੁਤ ਸੋਹਣਾ ਸੱਜਣੋ, ਮੈਂ ਇਹਨੂੰ ਲੱਗਾ ਕਰਮ ਵਾਲੀ ਨੂੰ, ਤੇ ਕਿਉਂਕਿ ਪੰਦਰਾਂ ਦਿਨਾਂ ਨੂੰ ਜਿਹੜਾ ਪੂਰਾ ਲੇਵੇ ਦੀ ਬਣਤਰ ਜਿਹੜੀ ਬੈਕਗ੍ਰਾਉਂਡ ਪੂਰੀ ਤਿਆਰ ਕਰ ਲੂਗੀ। ਲਿਓ ਜੀ, ਮੋੜ ਲਿਓ। ਲਓ ਜੀ, ਮੈਂ ਸੋਹਣੀ ਆ, ਸਿੰਗ ਸੁੰਗ ਦੀ ਬਣਤਰ ਤੁਸੀਂ ਆਪ ਵੇਖ ਸਕਦੇ ਜੀ।
ਮੱਝ ਤੇ ਦਿੰਦੀ ਆ ਇਹ, ਦੱਸਣ ਦੀ ਲੋੜ ਨਹੀਂ।
ਹਾਂ, ਬਿਲਕੁਲ ਨਿੱਕਾ ਸਿੰਗ ਆ, ਬਾਕੀ ਰਾਜੀ ਬਾਜੀ ਫੁੱਲ ਆ, ਹਾਈਟ ਵੀ ਚੰਗੀ ਆ, ਜੰਮੀ ਪਲੇ ਵੀ ਚੰਗੀ ਆ। ਲਓ ਜੀ, ਤੋਰਾ ਤਾਰਾ ਵੀ ਬਹੁਤ ਸੋਹਣਾ ਲੱਗਾ ਮੈਂ ਇਹਨੂੰ, ਤੇ ਕੱਲਾ ਕੱਲਾ ਥਾਣ ਆ, ਬਿਲਕੁਲ ਕੋਈ ਵੀ ਬਾਈ ਸ਼ਾਈ ਨਹੀਂ, ਬਿਲਕੁਲ ਲੇਵਾ ਪੱਧਰ ਆ, ਥਣ ਲੇਵਾ। ਬਾਈ ਜੀ, ਇਹਦੀ ਫਿਰ ਕੀਮਤ ਕਿੰਨੀ ਕੁ ਕਰ ਦਈਏ?
ਕੀਮਤ ਵੇਖ ਲਓ ਕਿੰਨੀ ਕਰੀਏ।
ਦੱਸੋ ਜੀ, ਤੁਹਾਡੀ ਤੁਹਾਡੀ ਚੀਜ਼ ਤੁਸੀਂ ਦੱਸਣੀ ਜੀ।
ਆਪਾਂ ਕੋਈ ਧੱਕੇ ਵਾਲੀ ਗੱਲ ਨਹੀਂ ਕਰਦੇ।
ਹਾਂਜੀ,
ਇੱਕ ਵੀਹ ਦੇ ਵਿੱਚੋਂ ਮਾਨਤਾਨ ਕਰਾਂਗੇ।
ਜਾਇਜ਼ ਕੀਮਤ, ਪਰ ਮਾਨਦਾਨ ਕਰ ਦਈਏ, ਉਂਝ ਕੀਮਤ ਜਾਇਜ਼ ਆ।
ਹਾਂ, ਬਿਲਕੁਲ ਜਾਇਜ਼ ਆ।
ਹਾਂ, ਕਿੰਨਾ? ਤਿੰਨ ਹਜ਼ਾਰ ਕਰ ਦਈਏ?
ਤਿੰਨ ਕਰ ਘੱਟ ਕਰ, ਮੈਂ ਤਾਂ ਸਹੀ ਸਹੀ ਕੀਮਤ ਕੀਤੀ ਆ।
ਕਰ ਦਈਏ ਤਿੰਨ।
ਵੇਖ ਲੈ ਕਾ ਤਿੰਨ ਕਰਦੇ, ਤੇਰੀ ਮਰਜ਼ੀ ਕਰਦੇ।
ਹਾਂ, ਕੋਈ ਨਹੀਂ, ਜਾਣ ਦਈਏ ਤਿੰਨ ਨਾਲ ਨਾ। ਇੱਕ ਲੱਖ ਸਤਾਰਾਂ ਹਜ਼ਾਰ ਦੀ ਸੱਜਣੋ ਜੈਸ ਨੂੰ ਇਹ ਮੈਂ ਮਿਲ ਜੂਗੀ।
ਹੋਰ।
ਤੇ ਜਿਹੜੀ ਸੋਹਣੀ ਅਸਲ ਨੂੰ ਬੈਕਗ੍ਰਾਉਂਡ ਤਿਆਰ ਕਰਨ ਦੀ ਕਰਾਂ ਵੇਖ ਸਕਦੇ ਜੀ, ਮਿਲਕ ਮੈਨ ਵੀ ਚੰਗੀ ਲੱਗੀ ਮੈਂ ਨੂੰ। ਤੀਸਰਾ ਸੂਆ ਜਿਹੜੀ ਮੈਂ ਸੂਣ ਜਾ ਰਹੀ ਆ, ਸਮਾਂ ਕੋਈ ਦਸ ਤੋਂ ਪੰਦਰਾਂ ਦਿਨ ਦਾ ਬਾਕੀ ਰਹਿ ਗਿਆ। ਖਰੀਦਦਾਰੀ ਕਰਿਓ ਪਿੰਡ ਵਲਟੋਹਾ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।